ਅੱਛਾ ਬਈ, ਕਿੰਨੇ ਦੇ ਪੈਣਗੇ ਆ ਜੋੜਾ? ਇਹ ਜੋੜਾ ਕਿੰਨੇ ਦਾ ਪਊਗਾ ਇਹ ਕੱਟ ਕੇ ਵਿੱਚ?
ਇਹ 5350 ਰੁਪਏ ਦਾ ਜੋੜਾ ਹੈ ਜੀ।
ਅੱਛਾ ਜੀ।
2000 ਦਾ ਕੱਟ ਕੇ 3350 ਦਾ ਰਹਿ ਗਿਆ ਜੀ।
3350 ਦਾ। ਇਹ ਕਿਤੇ ਨਾ ਕਿਤੇ ਲੱਕ ਨੂੰ ਨੇੜਿਓਂ ਦਿਖਾ ਬਈ, ਆ ਨਾ ਆਹ ਚੀਜ਼ਾਂ ਜਿਹੜੀਆਂ ਵਿੱਚ ਵਿੱਥ ਪਈ ਹੈ, ਇਹ ਲੱਕ ਨੂੰ ਸਾਹ ਦਵਾਉਂਦੀਆਂ ਨੇ। ਇਹ ਬੜਾ ਪੋਲਾ ਗੱਦਾ ਹੈ, ਹਨਾ ਜੀ? ਇਹ ਜੋੜਾ ਕਿੰਨੇ ਦਾ? 3000 ਦਾ ਜੋੜਾ ਕੱਟ ਕੇ ਇਹ ਜੋੜਾ ਕਿੰਨੇ ਦਾ ਮਿਲੂਗਾ ਬਾਈ?
9700 ਰੁਪਏ ਰੇਟ ਹੈ ਗੱਦੇ ਦਾ ਜੀ।
ਜੀ ਜੀ।
3000 ਦਾ ਕੱਟ ਕੇ 6700 ਰੁਪਏ ਦਾ ਰਹਿ ਗਿਆ। ਇਟਲੀ ਦੀ ਰਜਾਈਆਂ,
ਲਓ ਜੀ, ਕਰੋ ਚੈੱਕ ਜੀ।
ਵੈਲਸਪਨ ਦੇ ਕੰਬਲ, ਮੋਂਟੇ ਕਾਰਲੋ, ਹਰ ਤਰ੍ਹਾਂ ਦਾ ਮਾਡਲ।
ਮੌਂਟੇ ਕਾਰਲੋ ਵੈਲ, ਕਰੋ ਚੈੱਕ ਜੀ। ਮੈਂ ਕਹਿੰਦਾ ਬਾਈ ਲੋਈ ਨਾਲੋਂ ਕੰਬਲ ਨਹੀਂ ਵਧੀਆ ਰਹਿੰਦਾ ਇਹ?
ਸਾਈਜ਼ ਚੈੱਕ ਕਰੋ ਜੀ। ਬਿਲਕੁਲ ਜੀ, ਤੇ ਸਾਈਜ਼ ਪੂਰਾ
220 ਰੁਪਏ ਸਿਰਫ। ਹਾਂ, ਸਾਈਜ਼ ਤਾਂ ਹੈਗਾ ਜੀ ਵਧੀਆ ਕੀ ਵਾਂਗੂ।
ਜੀ ਹਾਂ।
ਅੱਛਾ, ਕੀ ਰੇਟ ਲੱਗੂ ਭਾਜੀ ਇਹ?
ਇਹ 450 ਰੁਪਏ ਦਾ ਜੀ ਡਬਲ ਬੈੱਡ ਦਾ ਕੰਬਲ।
ਲਓ ਜੀ, ਡਬਲ ਬੈੱਡ ਦਾ ਕੰਬਲ ਮਿਲ ਜੂ ਤੁਹਾਨੂੰ ਸਿਰਫ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਮੇਰੇ ਪਿੱਛੇ ਵੇਖੋ ਤੁਸੀਂ, ਗੱਦਿਆਂ ਦਾ ਭੰਡਾਰ ਲੱਗਾ ਹੋਇਆ ਬਹੁਤ ਤਗੜਾ, ਤੇ ਬਾਈ ਨਾਲ ਗੱਲਬਾਤ ਕਰਕੇ ਪੁੱਛਦੇ ਆਂ ਵੀ ਕਿੱਦਾਂ ਐਡਾ ਭੰਡਾਰ ਲਾ ਰੱਖਿਆ ਗੱਦਿਆਂ ਦਾ, ਕੋਈ ਦੀਵਾਲੀ ਜਿਵੇਂ ਆ ਰਹੀ, ਆਫਰ ਵੀ ਲਾਈ ਹੈ ਕਿ ਨਹੀਂ। ਤੇ ਗੱਲਬਾਤ ਕਰਦੇ ਆਂ ਬਾਈ ਜੀ ਨਾਲ ਤੇ ਫਿਰ ਰੇਟ ਵੀ ਤੁਹਾਨੂੰ ਵਿਖਾਉਂਦੇ ਆਂ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਵਧੀਆ ਜੀ, ਅਸੀਂ ਵੀ ਵਧੀਆ। ਤੇ ਵੀਰ ਜੀ, ਗੱਦੇ ਆ ਵੇਖੋ ਤੁਸੀਂ, ਪੂਰਾ ਸਟੋਰ ਭਰਿਆ, ਸਾਨੂੰ ਵੀ ਵਿਖਾਓ ਕੀ ਰੇਟ ਹੈ, ਕੋਈ ਆਫ ਲਾਈ ਹੈ ਕਿ ਨਹੀਂ ਲਾਈ, ਸਾਨੂੰ ਦੱਸੋ ਜੀ।
ਹਾਂਜੀ ਹਾਂ, ਆਓ ਜੀ।
ਆ ਜਾ ਵੀ ਬੱਲਿਆ ਦਿਖਾਈਏ।
ਜੀ ਬਿਲਕੁਲ
ਲਓ ਜੀ, ਮੇਰੇ ਹਿਸਾਬ ਨਾਲ ਇੱਥੇ 4-5 ਹਜ਼ਾਰ ਪੀਸ ਪਿਆ ਹੋਣਾ ਬਈ ਗੱਦਿਆਂ ਦਾ ਹੈ।
ਜੀ।
ਲਓ ਜੀ, ਆਹ ਚੈੱਕ ਕਰੋ ਤੁਸੀਂ ਸਾਰੇ ਗੱਦੇ ਬਾਈ, ਪੂਰਾ ਹੈਂਡ ਕਰਾ ਰੱਖੀ ਹੈ। ਆਹ ਦੇਖੋ ਜੀ ਦੂਰ ਤੱਕ। ਹਾਂਜੀ ਵੀਰ ਜੀ, ਕੀ ਆਫਰ ਚੱਲ ਰਿਹਾ ਜੀ ਹੁਣ? ਜਿਵੇਂ ਤਿਉਹਾਰ ਆ ਰਹੇ ਨੇ, ਉਹਨਾਂ ਕਰਕੇ ਆਫਰ ਹੈ ਕਿ ਸਦਾਬਹਾਰ ਆਫਰ ਲਾ ਰੱਖਿਆ ਆਪਾਂ ਕੋਈ?
ਇਹ ਦੀਵਾਲੀ ਤੇ ਅਸੀਂ ਖਾਸ ਆਫਰ ਕੱਢਿਆ ਜੀ। ਜਿੰਦਲ ਕੰਪਨੀ ਦੇ ਗੱਡੇ ਨੇ, ਜਿੰਦਲ ਕੰਪਨੀ ਦੇ ਗੱਦੇ।
ਅੱਛਾ ਜੀ, ਜਿੰਦਲ ਦੇ। ਹਾਂਜੀ।
ਇਸ ਤੇ 2000 ਦਾ ਪੁਰਾਣਾ ਗੱਦਾ ਕੱਟ ਰਹੇ ਹਾਂ ਅਸੀਂ।
ਅੱਛਾ ਜੀ, ਜੋੜਾ ਕੱਟੋਗੇ 2000 ਦਾ?
ਜੀ ਬਿਲਕੁਲ ਜੀ ਬਿਲਕੁਲ, 2000 ਦਾ ਜੋੜਾ ਕੱਟਾਂਗੇ ਤੇ ਜੋੜਾ ਨਵਾਂ ਦੇਵਾਂਗੇ ਤੁਹਾਨੂੰ।
ਅੱਛਾ ਜੀ, ਲਓ ਜੀ, 2000 ਰੁਪਏ ਚ ਧਿਆਨ ਨਾਲ ਸੁਣ ਲਓ, ਜੋੜਾ ਗੱਦਿਆਂ ਦਾ ਬਾਈ ਏਰੀ ਵਿੱਚ ਕੱਟ ਕੇ ਤੇ ਤੁਹਾਨੂੰ ਆਹ ਗੱਦੇ ਨੇੜਿਓਂ ਦਿਖਾ ਬਈ, ਆਹ ਗੱਦੇ ਤੁਹਾਨੂੰ ਦੇ ਦੇਣਗੇ। ਅੱਛਾ ਬਈ, ਕਿੰਨੇ ਦੇ ਪੈਣਗੇ ਆ ਜੋੜਾ? ਇਹ ਜੋੜਾ ਕਿੰਨੇ ਦਾ ਪਊਗਾ ਇਹ ਕੱਟ ਕੇ ਵਿੱਚ?
ਇਹ 5350 ਰੁਪਏ ਦਾ ਜੋੜਾ ਹੈ ਜੀ।
ਅੱਛਾ ਜੀ,
2000 ਦਾ ਕੱਟ ਕੇ 3350 ਦਾ ਰਹਿ ਗਿਆ ਜੀ।
3350 ਦਾ। ਤੇ ਬਾਈ ਜੇ ਕੋਈ ਵੀਡੀਓ ਸ਼ੇਅਰ ਕਰਕੇ ਉਹ ਮਾਣ ਤਾਣ ਕਰੋਗੇ ਉਹਦਾ?
ਹਾਂਜੀ ਹਾਂ, ਬਿਲਕੁਲ ਕਰ ਦਾਂਗੇ ਜੀ, ਕੋਈ ਗੱਲ ਨਹੀਂ ਜੀ।
ਠੀਕ ਹੈ ਜੀ ਬਾਈ ਤੁਸੀਂ।
ਆਹ ਦੇਖੋ, ਇਹ ਰੰਗ, ਇਹ ਰੰਗ, ਇਹ ਸਾਰਾ ਮਾਲ ਜਿੰਦਲ ਦਾ ਪਿਆ ਉੱਪਰ।
ਅੱਛਾ ਬਾਈ, ਆਹ ਰੰਗ ਬਹੁਤ ਵਧੀਆ ਲੱਗਾ ਯਾਰ ਗੱਦੇ ਦਾ, ਇਹ ਵੀ ਸੇਮ ਪ੍ਰਾਈਸ ਪਊਗਾ?
ਜੀ ਬਿਲਕੁਲ ਸੇਮ ਪ੍ਰਾਈਸ ਪਊਗਾ ਜੀ।
ਅੱਛਾ, ਇਹ ਜਿਵੇਂ ਅੱਜ ਕੱਲ ਬੜਾ ਚੱਲਿਆ ਵੀ ਔਰਥੋ ਵਾਲੇ ਜਾਂ ਲੱਕ ਨੂੰ ਬੜੀ ਰਾਹਤ ਦੇਣ ਵਾਲੇ, ਉਹ ਇਹਨਾਂ 'ਚ ਗੁਣ ਹੈਗੇ?
ਜੀ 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 ਜੀ, ਇਹ ਔਰਥੋ ਸੀਰੀਜ਼ ਦਾ ਹੀ ਹੈ ਜੀ, ਜਿੰਦਲ ਕੰਪਨੀ ਦਾ।
ਇਹਨਾਂ ਦੇ ਵਿੱਚ ਹੈਗੇ ਗੁਣ? ਅੱਛਾ ਜੀ, ਲਓ ਜੀ, ਆਹ ਨਾ ਆਹ ਜਿਹੜੀਆਂ ਆਹ ਚੀਜ਼ਾਂ ਨੇ, ਇਹ ਕਿਤੇ ਨਾ ਕਿਤੇ ਲੱਕ ਨੂੰ ਨੇੜਿਓਂ ਦਿਖਾ ਬਈ, ਆਹ ਨਾ ਆਹ ਚੀਜ਼ਾਂ ਜਿਹੜੀਆਂ ਵਿੱਚ ਵਿੱਥ ਪਈ ਹੈ, ਇਹ ਲੱਕ ਨੂੰ ਸਾਹ ਦਵਾਉਂਦੀਆਂ ਨੇ।
ਜੀ
ਇਹ ਬੜਾ ਪੋਲਾ ਗੱਦਾ ਹੈ, ਹਨਾ ਜੀ?
ਜੀ ਬਿਲਕੁਲ
ਅੱਛਾ ਜੀ, ਚਲੋ ਵੀਰੇ ਹੁਣ ਅੱਗੇ ਹੋਰ ਦਿਖਾਓ ਵੈਰਾਈਟੀ ਸਾਨੂੰ। ਇਸ ਤੋਂ ਉੱਪਰ ਕੋਈ ਮਾਡਲ ਹੈਗੇ ਤੁਹਾਡੇ ਕੋਲ ਗੱਦਿਆਂ ਦੇ ਜੀ?
ਜੀ। ਜਿੰਦਲ ਦੇ ਵਿੱਚ ਸਾਡੇ ਕੋਲ 7 ਤੋਂ 8 ਮਾਡਲ ਨੇ।
ਜੀ।
ਇਸੇ ਤਰ੍ਹਾਂ ਫਰੀਡਮ ਕੰਪਨੀ ਸਾਡੇ ਕੋਲ 7 ਤੋਂ 8 ਮਾਡਲ ਹੈ।
ਅੱਛਾ
ਜਿੰਦਲ 'ਚ ਸਕੀਮ ਚੱਲ ਰਹੀ ਸੀ 2000 ਪੁਰਾਣਾ ਗੱਦਾ ਕੱਟਣ ਦੀ, ਤਾਂ ਫਰੀਡਮ ਕੰਪਨੀ 'ਚ ਇਹੀ ਸਕੀਮ ਤੁਹਾਨੂੰ 3000 ਦੀ ਮਿਲ ਜਾਂਦੀ ਹੈ।
ਜੀ। ਲਓ ਜੀ, ਇਹ ਗੱਦਾ ਪੁਰਾਣਾ ਤੁਹਾਡਾ 3000 ਵਿੱਚ ਵੀ ਕੱਟਿਆ ਜਾਊਗਾ, ਪਰ ਗੱਦਾ ਤੁਹਾਨੂੰ ਫਰੀਡਮ ਕੰਪਨੀ ਦਾ ਲੈਣਾ ਪਊਗਾ। ਤੇ ਗੱਦਾ ਇਹ ਕਿੰਨੇ ਇੰਚ ਹੈ ਬਾਈ ਗੱਦਾ ਇਹ ਮੋਟਾ?
ਇਹ 5.5 ਇੰਚੀ ਮੋਟਾ ਗੱਦਾ ਹੈ।
ਲਓ ਜੀ, 5.5 ਇੰਚ ਦਿਖਾ ਬਈ, ਇੱਥੋਂ ਮੋਟਾਈ ਦਿਖਾ ਦੀ, 5.5 ਇੰਚ ਮੋਟਾ ਗੱਦਾ। ਤੇ ਬਾਈ 3000 ਦੇ ਪੁਰਾਣੇ ਕੱਟ ਕੇ ਇਹ ਜੋੜਾ ਕਿੰਨੇ ਦਾ? 3000 ਦਾ ਜੋੜਾ ਕੱਟ ਕੇ ਇਹ ਜੋੜਾ ਕਿੰਨੇ ਦਾ ਮਿਲੂਗਾ ਬਾਈ?
9700 ਰੁਪਏ ਰੇਟ ਹੈ ਗੱਦੇ ਦਾ ਜੀ।
ਜੀ ਜੀ।
3000 ਦਾ ਕੱਟ ਕੇ 6700 ਰੁਪਏ ਦਾ ਰਹਿ ਗਿਆ।
ਅੱਛਾ ਜੀ, ਕਿੰਨੇ ਦਾ ਰਹਿ ਗਿਆ?
6700।
ਲਓ ਜੀ, ਤੁਸੀਂ ਉਹ ਬਾਈ 4 ਇੰਚ ਸੀ ਜਿਹੜਾ ਪਹਿਲਾਂ ਦਿਖਾਇਆ ਸੀ, ਇਹ 5.5 ਇੰਚ ਹੈ, ਉਹ 4 ਇੰਚ ਸੀ ਪਹਿਲਾਂ ਦਿਖਾਇਆ ਜਿਹੜਾ।
4 ਇੰਚੀ।
ਸੋ 5.5 ਇੰਚ ਗੱਦਾ ਤੁਹਾਨੂੰ ਮਿਲ ਜੂ, ਕਿਉਂਕਿ ਇਹ ਹੈ ਮੋਟਾ ਉਹਦੇ ਨਾਲੋਂ ਤੇ ਕੰਫਰਟ ਵੀ ਇਹਦੇ ਚ ਜ਼ਿਆਦਾ। ਤਾਂ ਇਹਦਾ ਰੇਟ ਹੋ ਗਿਆ ਜੀ 6700।
6700 ਰੁਪਏ ਜੀ।
ਬਾਕੀ ਮੌਕੇ ਤੇ ਬਾਈ ਲੈਸ ਕਰੋਗੇ?
ਕੰਜ਼ਿਊਮਰ ਸਕੀਮ ਦੇ ਦਾਂਗੇ ਜੀ ਨਾਲ, ਮੌਕੇ ਤੇ ਕੋਈ ਵੀ ਆਏਗਾ ਨਾ ਜੀ ਉਹਨੂੰ
<laughs> ਠੀਕ ਹੈ ਜੀ, ਵੀਡੀਓ ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊ, ਲਾਈਕ ਕਰਕੇ ਆਊ ਤੇ ਉਹਨੂੰ ਬਾਈ ਲੈਸ ਦੇ ਦੇਣਗੇ।
ਜੀ।
ਸੇ ਬਾਈ ਇੱਕ ਗੱਲ ਮੈਨੂੰ ਦੱਸੋ ਵੀ ਐਡਰੈਸ ਨਾ ਸਮ ਟਾਈਮ ਰਹਿ ਜਾਂਦਾ ਹੁੰਦਾ, ਤੇ ਜਿਹੜੇ ਮੇਰੇ ਵਿਊਵਰਸ ਨੇ ਬੜੇ ਕਾਹਲੇ ਨੇ, ਕਹਿੰਦੇ ਤੂੰ ਐਡਰੈਸ ਨਹੀਂ ਦੱਸਦਾ।
ਜੀ,
ਐਡਰੈਸ ਦੱਸ ਦਿਓ ਪਹਿਲਾਂ ਆਪਣਾ ਕਿੱਥੇ ਕਰਕੇ ਹੈ, ਆਪਣੀ ਸ਼ਾਪ ਦਾ ਨਾਮ ਵੀ।
ਸਾਡਾ ਐਡਰੈਸ Nabha Gate, shop name G World, Nabha Gate main road ਤੇ ਜੀ, ਪਟਿਆਲਾ।
ਪਟਿਆਲਾ, ਪਟਿਆਲੇ ਦੇ ਵਿੱਚ ਹੈ ਸ਼ਾਪ ਜੀ। ਸੋ ਚਲੋ ਜੀ, ਹੁਣ ਅੱਗੇ ਦਿਖਾਓ ਹੋਰ ਮਾਡਲ ਵੀਰ ਜੀ ਆਪਾਂ ਨੂੰ ਗੱਦਿਆਂ ਦੇ ਇਸ ਤੋਂ ਉੱਪਰ।
ਇਸੇ ਤਰ੍ਹਾਂ ਫਰੀਡਮ ਕੰਪਨੀ 'ਚ 10 ਸਾਲ ਦੀ ਗਾਰੰਟੀ ਵਾਲਾ ਮਾਡਲ ਆ ਰਿਹਾ
ਅੱਛਾ ਬਾਈ, ਗਰੰਟੀ ਤੋਂ ਯਾਦ ਆਇਆ, ਜਿਵੇਂ ਆਹ ਦਿਖਾਇਆ 5.5 ਇੰਚੀ ਜਿਹੜਾ, ਇਹਦੀ ਗਰੰਟੀ ਕਿੰਨੀ ਹੈ?
ਜੀ। ਇਹਦੀ 3 ਸਾਲ ਦੀ ਹੈ ਜੀ, 10 ਸਾਲ ਦੀ ਬਕਾਇਦਾ ਮੈਂਸ਼ਨਡ ਹੈ ਉੱਪਰ।
ਅੱਛਾ ਜੀ, ਇਹਦੀ 10 ਸਾਲ ਦੀ ਗਰੰਟੀ ਆ ਬਾਈ। ਆਹ ਦੇਖੋ ਜੀ। ਚਲੋ ਇਹਦਾ ਕੀ ਪ੍ਰਾਈਸ ਪਊ ਬਾਈ? ਲਓ ਵੀ ਇਹ ਉਹਦੇ ਨਾਲੋਂ ਮੋਟਾ ਲੱਗਦਾ ਗੱਦਾ ਕਿ ਸੇਮ ਹੀ ਹੈ 5.5 ਇੰਚ ਵੀ?
5.5 ਇੰਚੀ ਹੈ ਜੀ।
ਅੱਛਾ, ਫਿਰ ਇਹਦਾ ਪ੍ਰਾਈਸ ਦਾ ਕਿਉਂ ਫਰਕ ਆ ਬਾਈ?
ਇਹ ਗਾਰੰਟੀ 10 ਸਾਲ ਹੈ ਜੀ ਤੇ ਇਹ ਲੇਟੈਕਸ ਫੋਮ ਹੈ ਸਾਰੀ ਜੀ।
ਅੱਛਾ, ਮਤਲਬ ਕਿ ਮਟੀਰੀਅਲ ਦਾ ਫਰਕ ਹੈ ਇਹਦੇ ਚ।
ਇੱਕ ਨੈਚੁਰਲ ਫੋਮ ਤੋਂ ਬਣਿਆ ਹੋਇਆ ਮੈਟਰਸ ਹੈ ਇਹ, ਲੇਟੈਕਸ ਫੋਮ ਦਾ ਗੱਦਾ।
ਠੀਕ ਹੈ ਜੀ। ਕੀ ਪ੍ਰਾਈਸ ਲੱਗ ਜੂ ਬਾਈ ਇਹਦੇ ਜੋੜੇ ਦਾ, ਤੇ ਕਿੰਨੇ ਦਾ ਪੁਰਾਣਾ ਕੱਟੋਗੇ ਇਹਦੇ ਬਾਰੇ ਦੱਸੋ। ਇਹ ਕਿੰਨੇ ਦਾ ਕੱਟਿਆ ਜਾਊ ਇਹਦੇ ਚ?
ਇਹ ਇਸ ਤੇ ਵੀ 3000 ਦਾ ਕੱਟਿਆ ਜਾਊਗਾ ਜੀ ਤੁਹਾਡਾ ਜੋੜਾ।
ਅੱਛਾ, ਇਹ ਚ ਵੀ 3000 ਦਾ ਕੱਟਿਆ ਜਾਊਗਾ।
3, ਹਾਂ, ਪਰ ਇਹਦੇ ਨਾਲ ਤੁਹਾਨੂੰ ਕੰਜ਼ਿਊਮਰ ਸਕੀਮ ਨਾਲ ਜਾਏਗੀ ਜੀ, ਇੱਕ ਬੈੱਡ ਸ਼ੀਟ ਨਾਲ ਦੋ ਪਿੱਲੋ ਕਵਰ।
ਅੱਛਾ, ਤੇ ਪ੍ਰਾਈਸ?
ਹਾਂਜੀ ਹਾਂ। ਪ੍ਰਾਈਸ ਇਹਦਾ ਰਹੇਗਾ ਜੀ ਤੁਹਾਡਾ 14,000 ਰੇਟ ਹੈ ਜੀ, 3000 ਦਾ ਕੱਟ ਕੇ 11,000 ਦਾ ਰਹਿ ਗਿਆ ਜੀ ਇਹ।
ਅੱਛਾ ਜੀ, ਲਓ ਜੀ, ਇਹ 11,000 ਦੇ ਗੱਦੇ ਤੁਹਾਨੂੰ ਮਿਲ ਜਾਣਗੇ 10 ਸਾਲ ਦੀ ਗਾਰੰਟੀ ਦੇ ਨਾਲ।
10 ਸਾਲ ਦੀ ਗਾਰੰਟੀ,
ਨਾਲ ਕੀ ਮਿਲੂਗਾ? ਚਾਦਰ, ਦੋ ਪਿੱਲੋ ਮਿਲ ਜਾਣਗੇ।
ਬੈੱਡ ਸ਼ੀਟ ਨਾਲ ਦੋ ਪਿੱਲੋ, ਉਹ ਵੀ ਇਸੀ ਕੰਪਨੀ ਦੇ
ਤੇ ਬਾਈ ਆਹ ਸੌਫਟਨੈਸ ਚੈੱਕ ਕਰਾਓ ਇਹਦੀ ਮਾੜੀ ਬਾਈ, ਇਹ ਕਿਵੇਂ ਕੰਫਰਟ ਇਹਦਾ ਜ਼ਿਆਦਾ ਹੈ?
ਜੀ। ਬਿਲਕੁਲ
ਜਿਹੜੇ ਦੂਜਿਆਂ ਦਾ ਰੇਟ ਘੱਟ ਹੈ। ਵੇਖੋ, ਜਿੰਨਾ ਗੁੜ ਪਾਓ ਸਿਆਣਿਆਂ ਦੇ ਓਨਾ ਮਿੱਠਾ।
ਮਿੱਠਾ ਹੋਊਗਾ ਜੀ।
ਤੇ ਇਹਦਾ ਰੇਟ ਤਾਂ ਭਾਈ ਜ਼ਿਆਦਾ ਹੈ, ਇਹ ਹੈ ਪੋਲਾ, ਦੇਖੋ ਤੁਸੀਂ ਨੱਪ ਕੇ। ਸੋ ਇਹ ਬਾਈਆਂ ਕੋਲ ਹੈਗੀਆਂ ਜੀ, ਇਹ ਤਾਂ ਸਕੀਮਾਂ ਗੱਦਿਆਂ ਦੀਆਂ ਬਾਈ ਇਹੀ ਨੇ। ਇਹ ਇੱਥੋਂ ਤੱਕ ਹੈ, ਇਸ ਤੋਂ ਅੱਗੇ ਵੀ ਰੇਂਜ ਹੈਗੀ ਹੈ ਜੀ।
ਨਹੀਂ ਜੀ ਨਹੀਂ, ਇਸ ਤੋਂ ਵੀ ਬਹੁਤ ਉੱਪਰ ਰੇਂਜ ਹੈ ਜੀ।
ਲਓ ਜੀ,
25 ਸਾਲ ਦੀ ਗਾਰੰਟੀ ਵਾਲਾ ਗੱਦਾ ਹਾਜ਼ਰ ਹੈ ਜੀ ਤੁਹਾਡੇ ਸਾਹਮਣੇ
ਆਏ ਹਾਏ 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 ਬਾਈ, ਆਹ ਤਾਂ ਤੂੰ ਜ਼ਿਆਦਾ ਐਂਡ ਕਲਾਸ ਚੀਜ਼ ਕੱਢ ਲੈਂਦੀ। ਮੋਟਾ ਦੇਖੋ ਤੇ ਪੋਲਾ ਬਹੁਤ, 25 ਸਾਲ ਦੀ ਗਾਰੰਟੀ ਹੈ ਬਾਈ, 25 ਸਾਲ ਦੀ ਹੈ, ਢਾਈ ਦਹਾਕੇ।
ਜੀ। ਬਿਲਕੁਲ ਹਾਂਜੀ ਹਾਂ,
ਢਾਈ ਦਹਾਕੇ ਭਾਈ ਲੰਘ ਜਾਣਗੇ ਤੁਹਾਡੇ ਇਹ ਗਰੰਟੀ 'ਚ। ਵੈਸੇ ਵੱਧ ਕੱਢ ਜੂ, ਜੇ 25 ਸਾਲ ਕਿਹਾ ਕੰਪਨੀ ਨੇ ਤਾਂ 3-4 ਸਾਲ ਹੋਰ ਵੱਧ ਕੱਢ ਜੂ।
ਵੱਧ ਕੱਟੂਗਾ ਜੀ। ਇਹ ਤਾਂ ਚੀਜ਼ ਐਸੀ ਹੈ ਭਾਜੀ, ਦਾਦਾ ਲਵੇ ਪੋਤਾ ਵਰਤੇ।
ਆਹ ਕੀ ਬਾਤ ਹੈ। ਅੱਛਾ, ਕੀ ਰੇਟ ਪਊ ਬਾਈ ਇਹਦਾ? ਕੀ ਰੇਟ ਪਊਗਾ? ਕਿੰਨੇ ਦੇ ਪੁਰਾਣੇ ਕੱਟਣੇ ਨੇ ਇਹਦੇ ਚ?
ਸਿਰਫ ਇਸੀ ਗੱਦੇ ਤੇ ਇੱਕ ਸਕੀਮ ਕੱਢੀ ਹੈ ਕੰਪਨੀ ਨੇ ਜੀ, ਜਿਹੜਾ ਗੱਦਾ ਤੁਹਾਡਾ ਪੁਰਾਣਾ 5000 ਚ ਕੱਟਿਆ ਜਾਊਗਾ ਜੀ, ਸਿਰਫ ਇਸੀ ਕੰਪਨੀ ਇਸੀ ਗੱਦੇ 'ਚ।
ਅੱਛਾ ਜੀ, ਜਿਵੇਂ ਜਿਵੇਂ ਗੱਦੇ ਮਹਿੰਗੇ ਹੁੰਦੇ ਜਾਂਦੇ ਨੇ, ਉਵੇਂ ਉਵੇਂ ਤੁਹਾਡੇ ਪੁਰਾਣੇ ਗੱਦਿਆਂ ਦਾ ਮੁੱਲ ਵੀ ਵਧੀ ਜਾਂਦਾ।
ਵਧੀ ਜਾਂਦਾ ਜੀ, ਬਿਲਕੁਲ ਜੀ।
2000 ਤੋਂ ਸ਼ੁਰੂ ਹੋਏ ਸੀਗੇ, 3 ਤੇ ਆ ਗਏ, ਹੁਣ ਆ ਗਏ ਆਪਾਂ 5000 ਤੇ।
5
ਹੁਣ 5000 ਇਹਦੇ ਚ ਪਾਓ ਤੇ ਟੋਟਲ ਜੋੜਾ ਕਿੰਨੇ ਦਾ ਮਿਲੂਗਾ ਜੀ ਇਹ? 9900 ਇਹਦਾ ਸਮਥਿੰਗ ਰੇਟ ਹੈ ਇੱਕ ਦਾ।
ਜੀ ਜੀ, 18,000 ਰੇਟ ਹੈ ਜੀ, 5000 ਦਾ ਕੱਟ ਕੇ 13,000 ਦਾ ਜੀ।
13,000 ਚ 25 ਸਾਲ ਦੀ ਗਾਰੰਟੀ ਵਾਲੇ ਤੁਹਾਨੂੰ ਫਰੀਡਮ ਕੰਪਨੀ ਦੇ ਗੱਦੇ ਮਿਲ ਜਾਣਗੇ। ਆਹ ਦੇਖੋ ਸਾਹਮਣੇ ਪੂਰਾ ਐਨ ਪਫੀ ਹੈ, ਪੂਰਾ ਹੈ ਜੰਪ ਦੇਣ ਵਾਲਾ ਗੱਦਾ ਬਾਈ। ਚਲੋ ਜੀ, ਇਹ ਤਾਂ ਹੋ ਗਏ ਬਾਈ ਗੱਦੇ। ਬਾਕੀ ਬਾਈ ਹਰਾਂ ਕੋਲ ਕੰਬਲ ਨੇ ਬਹੁਤ ਸਸਤੇ ਰੇਟ ਦੇ ਵਿੱਚ। ਇੱਕ ਛੱਤ ਹੇਠ ਤੁਹਾਨੂੰ ਸਾਰਾ ਸਮਾਨ ਮਿਲਣ ਵਾਲਾ ਜਿਹੜਾ ਮੈਂ ਤੁਹਾਨੂੰ ਵਿਖਾ ਰਿਹਾ ਜੀ। ਬਾਈ ਇੱਕ ਤੁਸੀਂ ਆਹ ਦੱਸੋ ਮੈਨੂੰ, ਇਹ ਜਿਹੜਾ ਸੋਫਾ ਕਮ ਬੈੱਡ ਕਹਿ ਰਹੇ ਹੋ, ਲਓ ਬਾਈ ਇਹ ਦੇਖੋ, ਇਹ ਵੀ ਫਰੀਡਮ ਕੰਪਨੀ ਦਾ ਹੈ ਬਾਈ।
ਸੋਫਾ ਜੀ ਜੀ।
ਅੱਛਾ, ਕੀ ਪ੍ਰਾਈਸ ਹੈ ਬਾਈ ਇਹਦਾ?
ਇਹ 6x3, 6x4 ਸਾਰੇ ਸਾਈਜ਼ ਅਵੇਲੇਬਲ ਹੈ ਜੀ ਇਸ 'ਚ।
ਅੱਛਾ ਜੀ,
ਇਹਦਾ ਰੇਟ 4800 ਰੁਪਏ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਇਹ
6x4 ਦਾ ਸਾਈਜ਼ ਹੈ, ਉੱਪਰ ਮੈਂਸ਼ਨਡ ਹੈ।
ਜੀ
ਇਹ ਕੱਟ ਕੇ 3000 ਦਾ ਪਏਗਾ ਜੀ ਤੁਹਾਨੂੰ।
ਅੱਛਾ, ਲਓ ਜੀ, ਆਹ ਬਣ ਗਿਆ ਬੈੱਡ ਤੁਹਾਡਾ।
ਆ ਦੇਖੋ ਬੈੱਡ।
ਅੱਛਾ ਬਾਈ, ਇਹਨੂੰ ਆਪਾਂ ਤਾਂ ਵੀ ਕਰਕੇ ਰੱਖ ਸਕਦੇ ਹਾਂ ਇੰਜ ਹਨਾ, ਸਰਾਣਾ, ਪਰ ਐਡਾ ਸਰਾਣਾ ਲਿਆ ਨਹੀਂ ਜਾਣਾ, ਤਾਂ ਹੁਣ ਮੁੜ ਜੂਗੀ ਹਨਾ।
ਹਾਂਜੀ ਹਾਂ, ਲਿਆ ਨਹੀਂ ਜਾਂਦਾ ਜੀ। ਜੀ,
ਤੇ ਲਓ ਜੀ, ਇਹ ਕਿੰਨੇ ਦਾ ਕਿਹਾ ਤੁਸੀਂ?
ਇਹ 3000 ਦਾ ਜੀ, 6x4 ਦਾ ਸਾਈਜ਼
ਅੱਛਾ ਜੀ, 4800 ਵਾਲਾ ਤੁਹਾਨੂੰ 3000 ਦਾ ਪੈ ਜਾਊਗਾ। ਅੱਛਾ ਬਾਈ, ਇਹ ਸਕੀਮਾਂ ਨੇ ਜਿਹੜੀਆਂ, ਇਹ ਕਿੰਨਾ ਟਾਈਮ ਤੱਕ, ਦੀਵਾਲੀ ਤੱਕ ਆ ਜਾਂ ਪੱਕਾ ਹੀ ਲੱਗੀਆਂ ਰਹਿਣਗੀਆਂ?
ਜੀ। ਵੈਸੇ ਤਾਂ ਸਾਡਾ ਹੋਲਸੇਲ ਦਾ ਹੀ ਕੰਮ ਹੈ ਜੀ ਸਾਰਾ ਇੱਥੇ, ਤਾਂ ਸਕੀਮਾਂ ਸਾਰਾ ਸਾਲ ਹੀ ਮਿਲਦੀਆਂ ਰਹਿੰਦੀਆਂ ਜੀ ਇਹ, ਕਦੇ ਕੁਛ ਕਦੇ ਕੁਛ।
ਅੱਛਾ ਜੀ, ਲਓ ਜੀ, ਇਹ ਸਾਰਾ ਸਾਲ ਸਕੀਮ ਆ ਜਿਹੜੀ ਤੁਹਾਨੂੰ ਮਿਲਦੀ ਰਹੂਗੀ। ਬਾਈ ਇੱਧਰ ਵੀ ਗੱਦੇ ਨੇ ਸਾਰੇ, ਇਹ ਨਾ ਸੋਚੋ ਕਿ ਓਨੇ ਪਏ ਨੇ। ਆਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਵੀਡੀਓ 'ਚ, ਸਾਰਾ ਭੰਡਾਰ ਹੈ ਜੀ ਗੱਦਿਆਂ ਦਾ। ਸੋ ਗੱਦੇ ਹੀ ਗੱਦੇ ਮਿਲਣਗੇ ਤੁਹਾਨੂੰ ਇੱਥੇ। ਲਓ ਬਾਈ ਜੀ, ਆ ਹੈਗਾ ਸੋਫਾ ਕਮ ਬੈੱਡ, ਪਰ ਸੋਫੇ 'ਚ ਤਾਂ ਬਹੁਤ ਸੋਹਣਾ ਲੱਗਦਾ ਪਿਆ, ਮੈਂ ਬੈਠ ਕੇ ਦੇਖ ਰਿਹਾ, ਕੰਫਰਟ ਬਹੁਤ ਹੈ ਬਾਈ। ਤੇ ਆ ਆ ਗਿਆ ਤੁਸੀਂ ਟੇਬਲ ਆ, ਇੱਥੇ ਕੋਈ ਅਖਬਾਰ ਰੱਖਣੀ ਹੈ, ਬੁੱਕ ਰੱਖਣੀ ਹੈ ਜਾਂ ਟਰੇ, ਸਿੱਧਾ ਕੱਪ ਨਾ ਰੱਖਿਓ ਚਾਹ ਵਾਲਾ, ਹਨਾ ਜੀ। ਤੇ ਤੁਸੀਂ ਆਰਾਮ ਨਾਲ ਬੈਠੋ, ਬੜੀ ਘੈਂਟ ਚੀਜ਼ ਹੈ ਜੀ ਇਹ।
<laughs>
ਪਿੱਲੋ ਤੁਹਾਨੂੰ ਇਹਦੇ ਨਾਲ ਮਿਲਣਗੇ। ਤੇ ਬਾਈ ਜੀ ਇਹ ਬੈੱਡ ਕਿਵੇਂ ਬਣਦਾ ਇਹ ਦੱਸੋ ਜਰਾ, ਕੋਈ ਇਹਦੇ ਬਾਰੇ ਡਿਟੇਲ ਦੱਸੋ, ਕੀ ਇਹਦਾ ਪ੍ਰਾਈਸ ਹੈ
ਇਹ ਸੋਫਾ ਕਮ ਬੈੱਡ ਹੈ ਜੀ, ਵੈਲਵਟ ਦਾ ਫੈਬਰਿਕ ਉੱਪਰ ਲੱਗਿਆ ਹੋਇਆ ਇਸ ਤੇ।
ਜੀ? ਆਹਾ ਹਾ ਹਾ, ਕੀ ਬਾਤ ਹੈ।
ਇਹਦੇ 'ਚ ਤਿੰਨ ਕਲਰ ਮਿਲ ਜਾਣਗੇ ਸਾਡੇ ਕੋਲ ਜੀ।
ਲੈ ਬਾਈ, ਤੁਸੀਂ ਤਾਂ ਨਕਸ਼ਾ ਹੀ ਬਦਲਤਾ ਇਹਦਾ, ਕੀ ਬਾਤਾਂ ਨੇ।
ਦੇਖੋ ਜੀ
ਇਹ ਬਣ ਗਿਆ ਭਾਈ ਬੈੱਡ ਬਣ ਗਿਆ।
ਬੈੱਡ ਜੀ।
ਲਓ ਜੀ, ਕਰੋ ਚੈੱਕ ਬਾਈ, ਕੀ ਪ੍ਰਾਈਸ ਰਹੂ ਇਹਦਾ?
ਇਹਦਾ ਲੈਸ ਕਰਕੇ 11,500 ਦਾ ਪਏਗਾ ਜੀ ਇਹ।
ਅੱਛਾ ਜੀ, 11,500 ਦਾ।
ਜੀ,
ਤੇ ਕੋਈ ਗਰੰਟੀ ਕਿੰਨੇ ਚਿਰ ਦੀ ਇਹਦੀ?
1 ਸਾਲ ਦੀ ਜੀ।
1 ਸਾਲ ਦੀ ਗਰੰਟੀ ਹੈ।
ਜੀ
ਠੀਕ ਹੈ ਭਾਈ। ਅੱਛਾ ਬਾਈ, ਇਹ ਚ ਇੱਕ ਛੋਟਾ ਵੀ ਪਿਆ, ਇਹਦਾ ਕੀ ਸੀਨ ਹੈ?
ਜੀ,
ਇਹ ਸੇਮ ਮਾਡਲ ਆ ਕਿ ਅੱਡ ਆ ਇਹ?
ਇਹ ਇਸੇ ਤਰ੍ਹਾਂ ਹੀ ਖੁੱਲਦਾ ਜੀ, ਦੋ ਸਰਾਣੇ ਨਾਲ ਦੇਵਾਂਗੇ ਜੀ ਇਹਦੇ।
ਅੱਛਾ, ਆਹ ਵਾਲੇ।
ਹਾਂਜੀ ਹਾਂ,
ਲਓ ਜੀ, ਆ ਗੋਲ ਪਿੱਲੋ ਵੀ ਤੁਹਾਨੂੰ ਦੋ ਨਾਲ ਮਿਲਣਗੇ ਇਹਦੇ, ਕਰੋ ਚੈੱਕ ਜੀ।
ਅੱਛਾ, ਸੇਮ ਹੀ ਆ ਬਾਈ ਹਨਾ, ਇਹਦਾ ਫੈਬਰਿਕ ਆ ਜਾਂ ਜੋ ਵੀ ਇਹਦੇ ਅੰਦਰ ਸਪਨ ਲੱਗੀ ਆ। ਕਿੰਨੇ ਦਾ ਜੀ ਇਹ?
ਇਹ 9000 ਦਾ ਜੀ।
ਇਹ 9000 ਦਾ।
ਇਸੇ ਚ 6x3 ਦਾ ਵੀ ਮਿਲ ਜਾਏਗਾ ਜੀ, ਉਹ 7000 ਦਾ।
7000 ਦਾ।
ਜੀ।
7, 9 ਤੇ 11।
ਜੀ।
7, 9, 11 ਦੇ ਵਿੱਚ ਨੇ ਬਾਈ। ਇੱਥੋਂ ਤੁਸੀਂ ਆਣ ਕੇ ਬਾਈ ਇਹਨਾਂ ਕੋਲ ਲੈ ਸਕਦੇ ਹੋ। ਐਡਰੈਸ ਤੁਹਾਡੇ ਕੋਲ ਆ ਗਿਆ ਬਾਈ। ਹੁਣ ਕੰਬਲਾਂ ਬਾਰੇ ਦੱਸੋ ਆਪਾਂ ਨੂੰ। ਕੰਬਲ ਹੁਣ ਸਿਆਲ ਆ ਰਿਹਾ ਅੱਗੇ ਹਨਾ, ਮਿਲਣੀ 'ਚ ਵੀ ਜਾਣੇ ਨੇ ਤੇ ਵੈਸੇ ਵੀ ਹਨਾ।
ਆ ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਟਿਟਲੀਸ ਦੀ ਰਜਾਈਆਂ।
ਲਓ ਜੀ, ਕਰੋ ਚੈੱਕ ਜੀ।
ਵੈਲਸਪਨ ਦੇ ਕੰਬਲ, ਮੋਂਟੇ ਕਾਰਲੋ,
ਮੌਂਟੇ ਕਾਰਲੋ, ਵੈਲਸਪਨ ਹਨਾ, ਸਾਰੇ ਬ੍ਰਾਂਡ ਨੇ ਬਾਈ ਕੋਲ। ਮੌਂਟੇ ਕਾਰਲੋ ਜੀ ਦੋ ਤਿੰਨ ਇਹਨਾਂ ਦੇ ਵੇਰੀਐਂਟ ਨੇ ਹਨਾ ਤੇ ਲਓ ਜੀ, ਕਰੀਏ ਚੈੱਕ, ਆ ਜਾਓ ਕੰਬਲ।
ਜੀ।
ਲਓ ਜੀ, ਹੁਣ ਕੰਬਲ ਦੇਖਦੇ ਆ ਆਪਾਂ ਤੇ 220 ਰੁਪਏ ਤੋਂ ਸ਼ੁਰੂ ਨੇ ਜੀ।
220 ਰੁਪਏ ਤੋਂ ਜੀ।
ਇਹ ਬਾਈ ਜੀ ਕਹਿੰਦੇ ਕਿ 220 ਰੁਪਏ ਤੋਂ ਸ਼ੁਰੂ ਨੇ ਕੰਬਲ ਸਿੰਗਲ ਬੈੱਡ ਦੇ।
ਸਿੰਗਲ ਬੈੱਡ ਦਾ ਜੀ।
ਲਓ ਜੀ, ਦਿਖਾਓ, ਆਹ ਕਰੋ ਚੈੱਕ ਜੀ। ਮੈਂ ਕਹਿੰਦਾ ਬਾਈ ਲੋਈ ਨਾਲੋਂ ਕੰਬਲ ਨਹੀਂ ਵਧੀਆ ਰਹਿੰਦਾ ਇਹ?
ਬਿਲਕੁਲ ਜੀ।
220 ਰੁਪਏ ਸਿਰਫ। ਹਾਂ, ਸਾਈਜ਼ ਤਾਂ ਹੈਗਾ ਜੀ ਵਧੀਆ। ਆ ਸਿਆਲਾਂ ਦੇ ਵਿੱਚ ਨਾ ਬੰਦੇ ਦੀ ਆਦਤ ਹੁੰਦੀ ਆ ਬਾਈ, ਐ ਸਾਈਡਾਂ ਜੀਆਂ ਤੋਂ ਵੀ ਕੰਬਲ ਲਈ ਜਾਂਦਾ, ਪੈਰਾਂ ਜਾਂ ਥੱਲੇ ਵੀ ਠੰਡ ਲੱਗਦੀ ਜਦੋਂ ਹਨਾ।
ਆ ਤੁਸੀਂ ਆ ਚੈੱਕ ਕਰ ਸਕਦੇ ਹੋ ਸਾਰੇ ਕਲਰ।
ਇਹ ਉਸ ਕੰਮ ਨੂੰ। ਆ ਸਾਰੇ ਕਲਰ ਨੇ ਭਾਈ 220 ਰੁਪਏ ਵਾਲੇ ਸਿੰਗਲ ਬੈੱਡ ਦੇ ਕੰਬਲ ਦੇ ਵਿੱਚ। ਕੰਬਲ ਬਹੁਤ ਸਸਤੇ ਨੇ ਬਾਈ ਤੇ ਹੈ ਵੀ ਵਧੀਆ, ਇਹ ਨਹੀਂ ਵੀ ਪਤਲਾ ਜਿਹਾ। ਇੱਕ ਉਹ ਬਾਈ ਉਹ ਵੀ ਹੁੰਦਾ ਖਿੱਚ ਕੇ ਜਿਹੜਾ ਅੱਧਾ ਕਿਲੋਮੀਟਰ ਤੱਕ ਵੀ ਚਲੇ ਜਾਂਦਾ, ਉਹ ਮਿਲਣੀ ਵਾਲੇ ਹੁੰਦੇ ਨੇ ਉਹ?
ਉਹ ਮਿਲਣੀ ਵਾਲੇ ਹੁੰਦੇ ਜੀ।
ਉਹ ਵੀ ਉਹ ਹੈਗਾ ਆਪਣੇ ਕੋਲ?
ਉਹ ਵੀ ਮਿਲ ਜਾਣਗੇ ਜੀ।
ਠੀਕ ਹੈ ਜੀ। ਅੱਛਾ ਜੀ, ਇਹ ਤਾਂ ਹੈਗਾ ਜੀ ਆਪਣਾ 220 ਵਾਲੇ ਕੰਬਲ ਬਾਈ। ਹੁਣ ਇਹਦੇ ਚ ਡਬਲ ਬੈੱਡ ਦੇ ਵੀ ਹੈਗੇ ਆਪਣੇ ਕੋਲ ਸਸਤੇ?
ਡਬਲ ਬੈੱਡ ਵੀ ਮਿਲ ਜਾਏਗਾ ਜੀ।
ਅੱਛਾ ਜੀ।
ਡਬਲ ਬੈੱਡ ਦਾ ਕੰਬਲ ਇਹ ਮਿਲ ਜਾਏਗਾ ਜੀ ਤੁਹਾਨੂੰ।
ਲਓ ਜੀ, ਕਰੋ ਚੈੱਕ ਡਬਲ ਬੈੱਡ ਵਾਲਾ ਕੰਬਲ।
ਸਾਈਜ਼ ਚੈੱਕ ਕਰੋ ਜੀ ਪਹਿਲਾਂ ਤਾਂ।
ਲਓ, ਮੈਂ ਫੜਦਾ ਬਾਈ, ਖੋਲੋ। ਬਾਈ ਇਹ ਤਾਂ ਭਾਰਾ ਕਾਫੀ ਹੈ ਨਾ, ਰਜਾਈ ਵਾਂਗੂ।
ਹਾਂ।
ਅੱਛਾ, ਕੀ ਰੇਟ ਲੱਗੂ ਭਾਜੀ ਇਹ?
ਇਹ 450 ਰੁਪਏ ਦਾ ਜੀ ਡਬਲ ਬੈੱਡ ਦਾ ਕੰਬਲ।
ਲਓ ਜੀ, ਡਬਲ ਬੈੱਡ ਦਾ ਕੰਬਲ ਮਿਲ ਜੂ ਤੁਹਾਨੂੰ ਸਿਰਫ 450, ਯਾਨੀ ਕਿ 450 ਰੁਪਏ ਦੇ ਵਿੱਚ, ਤੇ ਸਿੰਗਲ ਹੋ ਗਿਆ 220 ਰੁਪਏ ਦਾ। ਅੱਧੋ ਅੱਧ ਦਾ ਫਰਕ ਹੈ ਤੇ ਵਧੀਆ ਮੋਟਾ ਕੱਪੜਾ ਹੈ ਭਾਈ। ਆਹ ਦੇਖੋ, ਅੰਦਰਲੇ ਪਾਸੇ ਆਹ ਵਾਲਾ ਗਰਮ ਗਰਮ ਕੱਪੜਾ ਹੈ ਤੇ ਆਹ ਦੇਖੋ ਬਾਹਰੋਂ ਪੂਰਾ। ਅੱਛਾ, ਇਹ ਚ ਵੀਰੇ ਕਲਰ?
ਕਲਰ ਬਹੁਤ ਹੈ ਜੀ।
ਅੱਛਾ।
ਹਰ ਇੱਕ ਦੇ ਵਿੱਚ ਬਹੁਤ ਸਾਰੀ ਸਿੰਗਲ ਬੈੱਡ ਦਾ ਮਾਲ।
ਆਹ ਕਰੋ ਚੈੱਕ ਜੀ, ਆਹ ਸਾਰੇ ਕਲਰ। ਡਬਲ ਬੈੱਡ, ਸਿੰਗਲ ਬੈੱਡ ਦੇ ਵਿੱਚ ਆਹ ਦੇਖ ਕਿੰਨਾ ਪਿਆਰਾ ਕਲਰ ਹੈ ਬਾਈ ਇਹ। ਆਹ ਕਲਰ ਚੈੱਕ ਕਰ, ਕਿੰਨਾ ਸੋਹਣਾ ਲੱਗ ਰਿਹਾ। ਸੋ ਕਲਰ ਇਹਨਾਂ ਕੋਲ ਸਾਰੇ ਮਿਲ ਜਾਣਗੇ। ਇੱਥੇ ਤੁਸੀਂ ਆਉਣਾ, ਇੱਕ ਛੱਤ ਹੇਠ ਤੁਹਾਨੂੰ ਕੰਬਲ, ਰਜਾਈਆਂ, ਸੋਫਾ ਕਮ ਬੈੱਡ, ਤੁਹਾਡੇ ਆਪਣਾ ਉਹ ਗੱਦੇ ਆ ਗਏ, ਚਾਦਰਾਂ ਆ ਗਈਆਂ।
ਰਜਾਈਆਂ, ਗੱਦੇ, ਚਾਦਰਾਂ,
ਤੇ ਇੱਕ ਇੱਧਰ ਦੇਖ ਬਾਈਆਂ ਨੇ ਮਤਲਬ ਘੱਟ ਨਹੀਂ ਖੈਰ ਗੁਜ਼ਾਰੀ ਸਮਾਨ ਸਾਰਾ ਰੱਖਿਆ, ਕਰੋਕਰੀ ਦਾ ਵੀ ਤੁਹਾਨੂੰ ਮਿਲ ਜੂਗਾ ਹਨਾ ਜੀ। ਚਲੋ ਹੁਣ ਆਪਾਂ ਦੇਖਦੇ ਆਂ ਆਪਣੇ, ਤੁਸੀਂ ਬੈੱਡ ਸ਼ੀਟ ਕਹਿ ਰਹੇ ਸੀ ਵੀਰੇ, ਉਹ ਦਿਖਾ ਦਿਓ ਆਪਾਂ ਨੂੰ ਕਿਹੜੀਆਂ ਨੇ ਜੀ। ਬਾਈ ਜੀ ਕਹਿੰਦੇ ਵੀ ਗਿਫਟਡ ਆਈਟਮਸ ਨੇ ਆਪਣੇ ਕੋਲ।
ਜੀ ਬਿਲਕੁਲ।
ਬੈੱਡ ਸ਼ੀਟਸ ਦੀਆਂ।
ਬੈੱਡ ਸ਼ੀਟ।
ਇਹ ਬੈੱਡ ਸ਼ੀਟ ਵੀਰੇ ਕਾਟਨ ਦੀਆਂ ਨੇ?
ਪਿਓਰ ਕਾਟਨ ਦੀਆਂ ਜੀ।
ਹਾਂ, ਦਿਖਾਓ।
ਦੀਵਾਲੀ ਕਰਕੇ ਨਾ ਗਿਫਟਿੰਗ ਬਹੁਤ ਚੱਲ ਰਹੀ ਹੈ ਸਾਡੇ ਕੋਲ।
ਅੱਛਾ ਜੀ, ਇਹ ਗਿਫਟਡ ਆਈਟਮ ਹੈ, ਗਿਫਟ ਤੁਸੀਂ ਕਰਨਾ ਹੈ ਕਿਸੇ ਨੂੰ ਹਨਾ।
ਜੀ।
ਤੇ ਲਓ ਜੀ ਬਾਈ, ਪ੍ਰਿੰਟ ਹੀ ਬਹੁਤ ਪਿਆਰਾ। ਇਹ ਪਿੱਲੋ ਵੀ ਨਾਲ ਮਿਲਣਗੇ?
ਹਾਂਜੀ ਹਾਂ।
ਲਓ ਜੀ, ਆ ਬੜੇ ਪਿਆਰੇ ਪਿਆਰੇ ਜਿਹੇ ਪਿੱਲੋ ਤੁਹਾਨੂੰ ਮਿਲਣਗੇ ਨਾਲ।
ਆਹਾ ਹਾ, ਕਿਆ ਬਾਤ ਹੈ। ਤੇ ਚਾਦਰ ਬਾਈ ਚੰਗਿਆੜੇ ਵਾਲੀ ਤਾਂ ਨਹੀਂ ਹੈਗੀ?
ਨਹੀਂ।
ਪੋਲੀਸਟਰ ਦੀ?
ਨਹੀਂ ਨਹੀਂ, ਪਿਓਰ ਕਾਟਨ ਦੀ ਦਵਾਂਗੇ ਜੀ ਤੁਹਾਨੂੰ।
ਪਿਓਰ ਕਾਟਨ ਦੀ ਚਾਦਰ ਹੈ, ਨਾਲ ਇਹ ਤੁਹਾਨੂੰ ਦੋ ਪਿੱਲੋ ਕਵਰ ਮਿਲਣਗੇ। ਪ੍ਰਾਈਸ ਕੀ ਰਹੂ ਬਾਈ ਚਾਦਰ ਦਾ?
ਪ੍ਰਾਈਸ ਸਿਰਫ 500 ਰੁਪਏ ਜੀ।
ਅੱਛਾ, ਇਹ 500 ਰੁਪਏ ਦੇ ਵਿੱਚ ਸਾਰਾ ਜੋੜਾ?
ਹਾਂਜੀ ਹਾਂ।
ਅੱਛਾ ਜੀ, ਇਹ 500 ਰੁਪਏ ਦੇ ਵਿੱਚ ਤੁਹਾਨੂੰ ਪਿੱਲੋ, ਪਿੱਲੋ ਕਵਰ, ਚਾਦਰ ਇਹ ਮਿਲ ਜੂਗੀ ਤੇ ਜਿਹੜੇ ਪਿੱਲੋ ਨਾਲ ਮਿਲਣਗੇ ਉਹਨਾਂ ਦੇ ਉੱਪਰ ਵੀ ਕਵਰ ਆ ਦੇਖੋ ਪਏ ਹੋਏ ਨੇ। ਤੇ ਠੀਕ ਹੈ ਬਾਈ, ਬਿਲਕੁਲ ਜਾਇਜ਼ ਰੇਟ ਹੈ ਹਨਾ। ਇੱਕ ਤੁਸੀਂ ਕਿਹਾ ਸੀ ਥੋੜੀ ਜਿਹੀ ਨਾਰਮਲ ਰੇਟ ਵੀ ਹੈਗੀ ਚਾਦਰ ਆਪਣੇ ਕੋਲ?
ਉਹ ਵੀ ਹੈ ਜੀ, 300 ਰੁਪਏ ਵਿੱਚ ਹੈ ਜੀ ਬੈੱਡ ਸ਼ੀਟ ਉਹ।
ਅੱਛਾ ਜੀ, 300 ਤੋਂ ਸਟਾਰਟ ਨੇ ਆਪਣੀਆਂ ਜੀ?
ਹਾਂਜੀ ਹਾਂ।
ਲਓ ਜੀ, ਉਹ ਵੀ ਦਿਖਾ ਦਿਓ ਆਪਾਂ ਨੂੰ। ਉਹ ਵੀ ਕਾਟਨ ਹੀ ਹੈ?
ਕਾਟਨ ਚ ਹੈ ਜੀ, ਸਾਰੀ ਕਾਟਨ ਚ।
ਲਓ ਜੀ, ਇਹ ਸਾਰਾ ਇੱਧਰ ਦਿਖਾਓ, ਸਾਰੇ ਕੰਬਲ ਵਗੈਰਾ ਆ ਸਾਰਾ ਜਿਹੜਾ ਇਹ ਬਾਈ ਕੋਲ ਇਹ ਸਾਰੇ ਗਿਫਟਡ ਆਈਟਮਸ ਨੇ ਗਿਫਟ ਕਰਨ ਵਾਸਤੇ। ਲਓ ਜੀ, ਆਹ ਦਿਖਾਓ ਚਾਦਰ ਹੁਣ। ਕਾਟਨ ਦਾ ਸਾਰਾ ਸਮਾਨ ਰੱਖਿਆ ਬਾਈ।
ਹਾਂਜੀ।
ਉਹ ਜਿਹੜੀਆਂ ਦੂਸਰੀਆਂ ਚਾਦਰਾਂ ਹੁੰਦੀਆਂ ਨਾ, ਉਹ ਮਤਲਬ ਜਿਹੜੀਆਂ ਤੁਹਾਨੂੰ ਮੈਂ ਕਹਿ ਰਿਹਾ ਚੰਗਿਆੜਾ ਮਹਿਕਮਾ, ਉਹ ਕਰੰਟ ਵਾਲਾ ਕੰਮ ਬਣ ਜਾਂਦਾ ਜੀ ਉੱਤੇ।
ਉਹ ਉਸ ਵਿੱਚ ਪੋਲੀਸਟਰ ਮਿਕਸ ਹੁੰਦਾ, ਸਿੰਥੈਟਿਕ ਕੱਪੜਾ ਹੁੰਦਾ ਜੀ।
ਲਓ ਜੀ। ਅੱਛਾ ਬਾਈ, ਇਹਦੇ ਚ ਕਲਰ?
ਕਲਰ ਬੇਸ਼ੁਮਾਰ।
ਤੇ ਡਿਜ਼ਾਈਨ? ਬੇਸ਼ੁਮਾਰ ਕਲਰ ਤੇ ਬੇਸ਼ੁਮਾਰ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਚਾਦਰਾਂ ਕਰੋ ਚੈੱਕ ਜੀ। ਤੇ ਕਿੰਨੇ ਦੀ ਕਿਹਾ ਤੁਸੀਂ ਇਹ? 300?
300 ਰੁਪਏ ਦੀ ਜੀ।
300 ਰੁਪਏ। ਅੱਛਾ, ਇਹਦੇ ਨਾਲ ਪਿੱਲੋ ਕਵਰ ਵੀ ਹੈਗੇ ਬਾਈ?
ਪਿੱਲੋ ਕਵਰ ਨਾਲ ਹੈ ਜੀ।
ਅੱਛਾ ਜੀ।
ਇੱਕ ਹੋਰ ਤੁਹਾਨੂੰ ਬੈੱਡ ਸ਼ੀਟ ਦਿਖਾਉਂਦੇ ਆ 3D, ਇਹ ਬਹੁਤ ਚੱਲ ਰਹੀ ਹੈ।
ਲਓ ਜੀ, ਇਹ ਫੁੱਲਾਂ ਵਾਲੀ ਚਾਦਰ ਆ ਗਈ।
ਇਹ ਤੁਸੀਂ ਦੂਰ ਤੋਂ ਦੇਖੋਗੇ ਨਾ, 3D reflect ਪਏਗਾ ਇਹਦਾ।
ਲਓ ਜੀ, ਇਹ 3D ਚਾਦਰ ਹੈ ਜੀ। ਵਾਕਈ ਬਾਈ ਹਨਾ, ਜਿਵੇਂ ਫੋਨ ਦੇ ਵਿੱਚ 3D system ਹੁੰਦਾ, ਇਹ 3D ਵਾਲੀ ਚਾਦਰ ਹੈ ਜੀ। ਤੇ ਇਹਦਾ ਕੀ ਰੇਟ ਹੈ ਬਾਈ ਜੀ?
350।
ਇਹ 350, ਪਿੱਲੋ ਕਵਰ ਨਾਲ।
ਨਾਲ ਹੈ ਜੀ। ਪਿੱਲੋ ਕਵਰ ਨਾਲ ਹੈ।
ਲਓ ਜੀ, ਇਹ ਹੈਗੀਆਂ ਚਾਦਰਾਂ ਬਾਈ ਕੋਲ ਤੇ ਤੁਸੀਂ ਇੱਥੇ ਆ ਸਕਦੇ ਹੋ। ਬਾਈ, ਇੱਕ ਵਾਰੀ ਦੁਬਾਰਾ ਐਡਰੈਸ ਤੁਸੀਂ ਦੱਸ ਦਿਓ ਜੀ।
ਜੀ ਵਰਲਡ, ਨਾਭਾ ਗੇਟ, ਪਟਿਆਲਾ।
ਜੀ ਵਰਲਡ, ਨਾਭਾ ਗੇਟ, ਪਟਿਆਲਾ। ਨਾਭਾ ਗੇਟ ਦੇ ਵਿੱਚ ਜਿਹੜੀ ਆਪਾਂ ਸ਼ਾਪ ਤੇ ਖੜੇ ਹਾਂ, ਉਹਦਾ ਫਰੰਟ ਹੈ ਜੀ। ਸੋ ਇੱਥੇ ਤੁਸੀਂ ਆਉਣਾ ਹੈ ਜੀ। ਇਹ ਸਾਰਾ ਏਰੀਆ ਜਿਹੜਾ ਨਾਭਾ ਗੇਟ ਦਾ ਹੀ ਵੱਜਦਾ ਜੀ। ਤੇ ਆਹ ਚੈੱਕ ਕਰੋ, ਆਹ ਦੇਖੋ, ਇਹ ਸਾਰਾ ਤੁਹਾਨੂੰ ਇਧਰੋਂ ਕਰੋਕਰੀ ਵਗੈਰਾ, ਜਿਵੇਂ ਤੁਹਾਨੂੰ ਸਾਰੀ ਵੀਡੀਓ 'ਚ ਦੱਸਿਆ ਜੀ। ਤੇ ਬਾਊ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਠਾਕ ਜੀ? ਹਾਂਜੀ ਹਾਂਜੀ, ਸ਼ੁਕਰ ਹੀ ਚਾਹੀਦਾ ਮਾਲਕ ਦਾ। ਤੇ ਬਾਕੀ ਤੁਸੀਂ ਜ਼ਰੂਰ ਆਓ ਜੀ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਮਾਤਾ ਜੀ? ਹਾਂਜੀ, ਠੀਕ ਹੀ ਚਾਹੀਦਾ ਜੀ। ਲਓ ਜੀ। ਬਾਕੀ ਕਸਟਮਰ ਆਏ ਨੇ ਜੀ ਤੇ ਚੀਜ਼ਾਂ ਪਸੰਦ ਕਰੀ ਜਾਂਦੇ ਨੇ। ਪਟਿਆਲਾ ਤੁਸੀਂ ਆ ਸਕਦੇ ਹੋ, ਗੱਦੇ ਲੈ ਸਕਦੇ ਹੋ, ਗੱਦਿਆਂ ਦਾ ਰੇਟ ਤੁਹਾਨੂੰ ਦੱਸਤਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਾਂ ਇੰਪੋਰਟੈਂਟ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਪੇਸ਼ ਕਰਦੇ ਰਹਿੰਦੇ ਆ, ਇਨਫੋਰਮੇਟਿਵ ਵਲੌਗ ਹੁੰਦਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਜੀ।